Peera Fakira Di Nagri channel ਤੇ ਅੱਜ ਮਾਤਾ ਮਹਾਕਾਲੀ ਕਾਲਕਾ ਕਲਕੱਤੇ ਵਾਲੀ ਦਾ ਸ਼ਾਬਰ ਮੰਤਰ ਲੈ ਕੇ ਹਾਜ਼ਰ ਹੋਏ ਹਾਂ। ਇਹ ਮੰਤਰ ਮਾਤਾ ਕਾਲੀ ਨੂੰ ਆਪਣੇ ਪਾਸ ਬੁਲਾਉਣ ਵਾਲਾ ਮੰਤਰ ਹੈ। ਇਸ ਮੰਤਰ ਨੂੰ ਜੇਕਰ ਤੁਸੀਂ ਸਿੱਧ ਕਰ ਲਓਗੇ ਤਾਂ ਮਹਾਕਾਲੀ ਕਲਕੱਤੇ ਵਾਲੀ ਮਾਤਾ, ਮਹਾਕਾਲੀ ਕਾਲਕਾ ਕਲਕੱਤੇ ਵਾਲੀ ਜੋ ਕਿ ਤੁਹਾਡੇ ਕੋਲ ਆਉਣਾ ਸ਼ੁਰੂ ਕਰ ਦੇਵੇਗੀ, ਤੁਹਾਡੇ ਨਾਲ ਗੱਲਬਾਤ ਕਰਨੀ ਸ਼ੁਰੂ ਕਰੇਗੀ। ਲੇਕਿਨ ਜੇਕਰ ਤੁਸੀਂ ਚਾਹੋਗੇ ਤੇ ਤੁਹਾਡਾ ਹਰ ਇੱਕ ਕੰਮ ਮਹਾਕਾਲੀ ਕਾਲਕਾ ਕਲਕੱਤੇ ਵਾਲੀ ਕਰੇਗੀ। ਜਿੱਥੇ ਵੀ ਤੁਸੀਂ ਭੇਜੋਗੇ, ਉੱਥੇ ਮਹਾਕਾਲੀ ਕਾਲਕਾ ਕਲਕੱਤੇ ਵਾਲੀ ਜਾਵੇਗੀ। ਪਰ ਇਸ ਮੰਤਰ ਨੂੰ ਸਿੱਧ ਕਰਨੇ ਦੇ ਲਈ ਦੋਸਤੋ, ਗੱਲ ਇਹ ਆ ਕਿ 41 ਦਿਨ ਦਾ ਸਮਾਂ ਲੱਗੇਗਾ। 41 ਦਿਨ ਦੀ ਸਿੱਧੀ ਹੋਵੇਗੀ। 41 ਦਿਨ ਦੇ ਵਿੱਚ ਵਿੱਚ ਵੀ ਮਹਾਕਾਲੀ ਕਾਲਕਾ ਜੋ ਕਿ ਤੁਹਾਡੇ ਤੇ ਕਿਰਪਾ ਕਰੇਗੀ। ਇਹਦੇ ਲਈ ਪਹਿਲਾਂ ਜੋ ਕਿ ਆਪਾਂ ਨੇ ਸ਼ੁਰੂ ਕਰਨਾ ਜਿਸ ਦਿਨ, ਉਸ ਦਿਨ ਤੋਂ ਤੁਸੀਂ ਸਭ ਤੋਂ ਪਹਿਲਾਂ ਮਹਾਕਾਲੀ ਕਾਲਕਾ ਕਲਕੱਤੇ ਵਾਲੀ ਦੇ ਮੰਦਿਰ ਦੇ ਵਿੱਚ ਜਾ ਕੇ ਮਹਾਕਾਲੀ ਕਾਲਕਾ ਕਲਕੱਤੇ ਵਾਲੀ ਦਾ ਭੋਗ ਪ੍ਰਸ਼ਾਦ ਦੇਣਾ ਹੈ, ਜਿਹਦੇ ਵਿੱਚ ਇੱਕ ਨਾਰੀਅਲ, ਮਹਾਕਾਲੀ ਕਾਲਕਾ ਦੇ ਲਈ ਇੱਕ ਚੁੰਨੀ, 7 ਸੁਪਾਰੀਆਂ, ਲੌਂਗ, ਇਲਾਇਚੀਆਂ, ਪਾਨ ਲੈ ਕੇ ਮਹਾਕਾਲੀ ਕਾਲਕਾ ਦੇ ਮੰਦਿਰ ਦੇ ਵਿੱਚ ਇਹ ਸਮਾਨ ਚੜਾਉਣਾ ਹੈ। ਇਹਦੇ ਵਿੱਚ 7 ਰੰਗ ਦੀ, ਜਾਣੀ ਕਿ 7 ਤਰ੍ਹਾਂ ਦੀ ਮਠਿਆਈ ਵੀ ਮਹਾਕਾਲੀ ਕਾਲਕਾ ਦੇ ਮੰਦਿਰ ਦੇ ਵਿੱਚ ਚੜਾਉਣੀ ਹੈ। ਇਹ ਸਾਰਾ ਕੁਝ ਸਮਾਨ ਚੜਾ ਕੇ ਮਹਾਕਾਲੀ ਕਾਲਕਾ ਦੇ ਚਰਨਾਂ ਦੇ ਵਿੱਚ ਬੇਨਤੀ ਕਰਨੀ ਹੈ ਕਿ ਹੇ ਮਹਾਕਾਲੀ ਕਾਲਕਾ, ਮੈਂ ਆਪ ਦੀ ਸਿੱਧੀ ਕਰਨ ਜਾ ਰਿਹਾ, ਇਹ ਸਿੱਧੀ ਦੇ ਵਿੱਚ ਮੈਨੂੰ ਕਾਮਯਾਬ ਕਰਨਾ, ਤੁਸੀਂ ਮੇਰੇ ਤੇ ਕਿਰਪਾ ਕਰਨੀ ਹੈ, ਮੈਨੂੰ ਦਰਸ਼ਨ ਦੇਣੇ ਆ। ਸੋ ਦੋਸਤੋ, ਇਹ ਸਿੱਧੀ ਕਰਨੇ ਦੇ ਲਈ ਤੁਹਾਨੂੰ ਤੁਹਾਡੇ ਗੁਰੂ ਦੀ ਜ਼ਰੂਰਤ ਜ਼ਰੂਰ ਪਵੇਗੀ। ਆਪਣੇ ਗੁਰੂ ਦੇ ਹੁਕਮ ਦੇ ਨਾਲ, ਆਪਣੇ ਗੁਰੂ ਦੇ ਹਾਜ਼ਰੀ ਦੇ ਵਿੱਚ ਜੇ ਕਰੋਗੇ ਤਾਂ ਵਧੀਆ ਹੈ। ਜੇ ਇਸ ਤਰ੍ਹਾਂ ਨਹੀਂ ਕਰ ਸਕਦੇ ਫਿਰ ਨਹੀਂ ਕਰਨਾ ਚਾਹੀਦਾ। ਗੁਰੂ ਵਾਲੇ ਹੀ, ਗੁਰੂ ਦੀ ਆਗਿਆ ਦੇ ਨਾਲ ਹੀ ਇਸ ਸਿੱਧੀ ਨੂੰ ਕਰਨਾ ਜ਼ਰੂਰੀ ਹੈ। ਸੋ ਦੋਸਤੋ, ਇਹ ਸਾਰਾ ਸਮਾਨ ਦੇ ਕੇ ਆ ਕੇ ਤਾਂ ਜਿਸ ਦਿਨ ਤੁਸੀਂ ਇਹ ਸਿੱਧੀ ਕਰਨੀ ਸ਼ੁਰੂ ਕਰਨੀ ਹੈ, ਉਸ ਦਿਨ ਇੱਕ ਕਾਲੇ ਰੰਗ ਦਾ ਕੱਪੜਾ ਅੱਗੇ ਵਿਛਾ ਕੇ ਉਹਦੇ ਉੱਤੇ ਮਹਾਕਾਲੀ ਕਾਲਕਾ ਕਲਕੱਤੇ ਵਾਲੀ ਦੀ ਤਸਵੀਰ ਰੱਖਣੀ ਹੈ ਤੇ ਨਾਲ ਦੀ ਨਾਲ ਇੱਕ ਚਿਰਾਗ ਜਗਾਉਣਾ ਹੈ, ਪਾਣੀ ਦਾ ਲੋਟਾ ਰੱਖਣਾ ਹੈ, ਅਗਰਬੱਤੀ ਜਗਾ ਕੇ ਕਾਲਾ ਆਸਣ ਵਿਛਾ ਕੇ ਕਾਲੇ ਹਕੀਕਾਂ ਦੀ ਮਾਲਾ ਤੇ ਜਾਪ ਕਰਨਾ, ਕਾਲੇ ਵਸਤਰ ਪਹਿਨਣੇ ਆ ਰੋਜ਼ਾਨਾ।
ਪੰਜ ਮਾਲਾਂ ਦਾ ਜਾਪ ਕਰਨਾ ਹੈ। ਦੋਸਤੋ, ਇਹਦੇ ਲਈ ਇਹ ਜ਼ਰੂਰੀ ਹੈ ਕਿ ਬਿਲਕੁਲ ਸਾਫ਼ ਪਾਕ ਹੋ ਕੇ 41 ਦਿਨ ਰਹਿਣਾ ਹੈ। 41 ਦਿਨ ਹੀ ਜਸ ਦਾ ਪਾਲਣ ਕਰਨਾ ਹੈ। 41 ਦਿਨ ਹੀ ਕੋਈ ਵੀ ਮਾਸ ਮਦਰਾ ਇੱਦਾਂ ਦੀ ਚੀਜ਼ ਬਿਲਕੁਲ ਨਹੀਂ ਖਾਣੀ ਹੈ ਔਰ ਇਸੇ ਤਰ੍ਹਾਂ ਰੋਜ਼ਾਨਾ ਪੰਜ ਮਾਲਾ ਦਾ ਜਾਪ ਕਰਨਾ ਹੈ। ਇਸੇ ਤਰ੍ਹਾਂ 41 ਦਿਨ ਦੇ ਵਿੱਚ ਵਿੱਚ, 41 ਦਿਨ ਤੱਕ ਤੁਹਾਡੀ ਇਹ ਸਿੱਧੀ ਹੋ ਜਾਵੇਗੀ। ਸੋ ਦੋਸਤੋ, ਜਿੱਥੇ ਵੀ ਤੁਸੀਂ ਮਹਾਕਾਲੀ ਕਾਲਕਾ ਕਲਕੱਤੇ ਵਾਲੀ ਨੂੰ ਭੇਜੋਗੇ, ਉਹ ਤੁਹਾਡੇ ਸਾਰੇ ਕਾਰਜ ਰਾਸ ਕਰੇਗੀ। ਸੋ ਦੋਸਤੋ, ਹੁਣ ਉਹ ਮੰਤਰ ਸੁਣ ਲਓ। ਉਸ ਤੋਂ ਪਹਿਲਾਂ ਇੱਕ ਦਫਾ ਫੇਰ ਉਹੀ ਮੇਰੇ ਵੀਰ ਇਸ ਜਾਪ ਨੂੰ ਕਰਨ, ਮਹਾਕਾਲੀ ਕਾਲਕਾ ਨੂੰ ਸਿੱਧ ਕਰਨ, ਜਿਨ੍ਹਾਂ ਦੇ ਗੁਰੂ ਲੋਕ ਇਜਾਜ਼ਤ ਦਿੰਦੇ ਨੇ। ਸੋ ਦੋਸਤੋ, ਹੁਣ ਉਹ ਮੰਤਰ ਚੰਗੀ ਤਰ੍ਹਾਂ ਸੁਣ ਕੇ, ਕੰਠ ਕਰਕੇ ਫੇਰ ਹੀ ਇਸ ਮੰਤਰ ਦਾ ਜਾਪ ਸ਼ੁਰੂ ਕਰਨਾ ਹੈ। ਕਾਲੀ ਕਾਲੀ ਮੈਂ ਪੁਕਾਰੂੰ, ਕਾਲੀ ਖੜੀ ਮੇਰੇ ਦੁਆਰ। ਆਓ ਆਓ ਮਹਾਕਾਲੀ ਅਮੁਖ। ਜਿਸ ਜਗ੍ਹਾ ਤੇ ਅਮੁਖ ਆਵੇਗਾ, ਉਸ ਜਗ੍ਹਾ ਤੇ ਤੁਸੀਂ ਆਪਣਾ ਨਾਮ ਲੈਣਾ ਹੈ ਕਿ ਹੇ ਮਹਾਕਾਲੀ, ਜਾਣੀ ਕਿ ਮੈਂ ਤੁਹਾਨੂੰ ਪੁਕਾਰਦਾ ਹਾਂ। ਅਮੁਖ ਪੁਕਾਰੇ ਆਪਣੇ ਦਵਾਰ, ਜਹਾਂ ਪੇ ਭੇਜੂੰ ਤਹਾਂ ਜਾਏ, ਮੇਰਾ ਕਾਮ ਕਰਕੇ ਦਿਖਾਏ। ਆਓ ਆਓ ਮਹਾਕਾਲੀ, ਤੇਰੀ ਮਹਿਮਾ ਅਪਰਮ ਅਪਾਰ। ਸ਼ਬਦ ਸਾਚਾ ਪਿੰਡ ਕਾਚਾ। ਦੇਖੂੰ ਮਹਾਕਾਲੀ ਕਾਲਕਾ ਤੇਰੇ ਇਲਮ ਦਾ ਤਮਾਸ਼ਾ। ਆਦੇਸ਼ ਗੋਰਖਨਾਥ ਕਾ ਵਾਚਾ ਸ਼ੂ। ਦੋਸਤੋ, ਇਹ ਮਹਾਕਾਲੀ ਕਾਲਕਾ ਦਾ ਸ਼ਬਰ ਮੰਤਰ ਹੈ, ਜਿਹਨੂੰ ਤੁਸੀਂ 41 ਦਿਨ ਸਿੱਧ ਕਰਨੇ ਦੇ ਲਈ ਸਮਾਂ ਦੇਣਾ ਹੈ। ਸੋ ਦੋਸਤੋ, ਜਿਹੜੇ ਵੀ ਸਤਿਕਾਰਯੋਗ ਵੀਰ ਇਸ ਚੈਨਲ ਤੇ ਨਵੇਂ, ਉਹਨਾਂ ਨੂੰ ਬੇਨਤੀ ਕਿ ਇਸ ਚੈਨਲ ਨੂੰ ਸਬਸਕ੍ਰਾਈਬ ਕਰਨਾ, ਵੀਡੀਓ ਲਾਈਕ ਕਰਨੀ ਹੈ, ਕਮੈਂਟ ਬਾਕਸ ਦੇ ਵਿੱਚ ਜੈ ਪੀਰਾਂ ਦੀ ਜ਼ਰੂਰ ਲਿਖਣਾ। ਜਲਦ ਹੀ ਕਿਸੇ ਨਵੇਂ ਮੰਤਰ ਕਲਮੇ ਪਾਠ ਦੇ ਨਾਲ ਹਾਜ਼ਰ ਹੋਵਾਂਗੇ। ਜਦ ਤੱਕ ਲਈ ਜੈ ਪੀਰਾਂ ਦੀ।